ਨੂੰ ਦੇਸ਼ ਦੇ ਵਿੱਚ ਸੱਤਵੇਂ ਗੇੜ ਦੀਆਂ ਕਈ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ ਨੇ, ਵੋਟਾਂ ਪਾਈਆਂ ਗਈਆਂ ਨੇ, ਨਤੀਜੇ ਚਾਰ ਜੂਨ ਨੂੰ ਐਲਾਨੇ ਜਾਣੇ ਨੇ। ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀ ਬਹੁਤ ਤੇਜ਼ ਸੀ, ਪਰ ਇਹਨਾਂ ਦੇ ਵਿਚਾਲੇ ਜਦੋਂ ਕੱਲ ਵੋਟਾਂ ਪਾਉਣ ਤੋਂ ਬਾਅਦ ਐਗਜ਼ਿਟ ਪੋਲ ਸਾਹਮਣੇ ਆਇਆ ਤਾਂ ਐਗਜ਼ਿਟ ਪੋਲ ਤੋਂ ਇਹ ਸਪਸ਼ਟ ਹੋਇਆ ਕਿ ਦੇਸ਼ ਦੇ ਵਿੱਚ ਤੀਸਰੀ ਵਾਰ ਬੀਜੇਪੀ ਦੀ ਸਰਕਾਰ ਬਣ ਸਕਦੀ ਹੈ, ਤੀਸਰੀ ਵਾਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਸਕਦੇ ਨੇ। ਪਰ ਐਗਜ਼ਿਟ ਪੋਲ ਦੇ ਨਤੀਜਿਆਂ ਤੋਂ ਬਾਅਦ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੋਮਨਾਥ ਭਾਰਤੀ ਦਾ। ਉਹ ਕਹਿੰਦੇ ਨੇ ਕਿ ਜੇ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਮੈਂ ਗੰਜਾ ਹੋ ਜਾਵਾਂਗਾ। ਤਾਂ ਇਹ ਵੱਡਾ ਬਿਆਨ ਉਹਨਾਂ ਦਾ ਸਾਹਮਣੇ ਆਇਆ। ਉਹਨਾਂ ਟਵੀਟ ਵੀ ਕੀਤਾ ਹੈ, ਚਾਰ ਜੂਨ ਨੂੰ ਐਗਜ਼ਿਟ ਪੋਲ ਗਲਤ ਸਾਬਤ ਹੋਣਗੇ, ਇਹ ਕਹਿ ਰਹੇ ਨੇ ਆਪ ਉਮੀਦਵਾਰ ਸੋਮਨਾਥ ਭਾਰਤੀ। ਉਹ ਕਹਿੰਦੇ ਕਿ ਚਾਰ ਜੂਨ ਨੂੰ ਇਹ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਆ ਰਹੇ ਨੇ ਉਹ ਸਭ ਗਲਤ ਸਾਬਤ ਹੋ ਜਾਣਗੇ, ਦਿੱਲੀ ਦੀਆਂ ਸਾਰੀਆਂ ਸੱਤ ਸੀਟਾਂ ਤੇ ਇੰਡੀਆ ਜਿੱਤੇਗਾ। ਤਾਂ ਸੋਮਨਾਥ ਭਾਰਤੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੋ ਐਗਜ਼ਿਟ ਪੋਲ ਦੀ ਮੰਨੀਏ ਤਾਂ ਦਿੱਲੀ ਦੀਆਂ ਸੱਤ ਸੀਟਾਂ ਤੇ ਭਾਜਪਾ ਕਾਬਜ਼ ਹੁੰਦੀ ਦਿਖਾਈ ਦੇ ਰਹੀ ਹੈ, ਪਰ ਉਹ ਕਹਿੰਦੇ ਕਿ ਚਾਰ ਨੂੰ ਐਗਜ਼ਿਟ ਪੋਲ ਗਲਤ ਸਾਬਤ ਹੋਣਗੇ ਔਰ ਉਹ ਕਹਿੰਦੇ ਕਿ ਜੇਕਰ ਦੇਸ਼ ਦੇ ਵਿੱਚ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨਗੇ ਤਾਂ ਮੈਂ ਗੰਜਾ ਹੋ ਜਾਵਾਂਗਾ। ਇਹ ਨੇ ਆਪ ਉਮੀਦਵਾਰ ਸੋਮਨਾਥ ਭਾਰਤੀ। ਇਹਨਾਂ ਨੇ ਟਵੀਟ ਕੀਤਾ ਹੈ ਅਤੇ ਕਿਹਾ ਕਿ ਜੇ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨਗੇ ਤਾਂ ਮੈਂ ਗੰਜਾ ਹੋ ਜਾਵਾਂਗਾ। ਪਰ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਐਗਜ਼ਿਟ ਪੋਲ ਚਾਰ ਜੂਨ ਨੂੰ ਗਲਤ ਸਾਬਤ ਹੋਣਗੇ, ਕਿਉਂਕਿ ਚਾਰ ਜੂਨ ਨੂੰ ਨਤੀਜੇ ਆਣੇ ਨੇ, ਤਸਵੀਰ ਜਿਹੜੀ ਹੈ ਉਹ ਬਿਲਕੁਲ ਸਾਫ਼ ਹੋ ਜਾਣੀ ਹੈ। ਐਗਜ਼ਿਟ ਪੋਲ ਨਤੀਜਿਆਂ ਦੇ ਬਹੁਤ ਕਰੀਬ ਹੁੰਦੇ ਨੇ, ਪਰ ਪੂਰਾ ਸੱਚ ਚਾਰ ਜੂਨ ਨੂੰ ਸਾਹਮਣੇ ਆ ਜਾਏਗਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੀਸਰੀ ਵਾਰ ਜੇਕਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਤਾਂ ਸੋਮਨਾਥ ਭਾਰਤੀ ਕਹਿੰਦੇ ਨੇ ਮੈਂ ਗੰਜਾ ਹੋ ਜਾਵਾਂਗਾ। ਤਾਂ ਉਹਨਾਂ ਦਾ ਟਵੀਟ ਦੇਖੋ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ, "I will shave off my head if Mister Modi becomes P M for the third time, mark my words." ਤਾਂ ਇਹ ਤਸਵੀਰ ਤੁਸੀਂ ਦੇਖੋ, ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਉਹਨਾਂ ਨੇ ਲਿਖਿਆ ਕਿ ਸਾਰੇ exit poll, all exit polls will be proven wrong on June fourth. ਕਹਿੰਦੇ ਨੇ ਕਿ ਚਾਰ ਜੂਨ ਨੂੰ ਸਾਰੇ ਐਗਜ਼ਿਟ ਪੋਲ ਗਲਤ ਸਾਬਤ ਹੋਣਗੇ। ਸੋਮਨਾਥ ਭਾਰਤੀ ਕਹਿੰਦੇ ਨੇ, "Modi ji will not become Prime Minister for the third time." Somnath Bharti ਲਿਖ ਰਹੇ ਨੇ ਕਿ ਤੀਸਰੀ ਵਾਰ ਇਹ ਪ੍ਰਧਾਨ ਮੰਤਰੀ ਨਹੀਂ ਬਣਨਗੇ, ਜੇ ਬਣੇ ਤਾਂ ਮੈਂ ਗੰਜਾ ਹੋ ਜਾਵਾਂਗਾ। ਅੱਗੇ ਉਹ ਲਿਖਦੇ ਨੇ, "In Delhi all seven seats will go to India Alliance." ਸੱਤ ਦੀਆਂ ਸੱਤ ਸੀਟਾਂ ਤੇ ਇੰਡੀਆ ਅਲਾਇੰਸ ਕਾਬਜ਼ ਹੋਏਗਾ। ਤਾਂ ਤਸਵੀਰ ਉਹਨਾਂ ਦੇ ਟਵੀਟ ਦੀ ਤੁਹਾਨੂੰ ਦਿਖਾ ਰਹੇ ਹਾਂ। ਆਪ ਉਮੀਦਵਾਰ ਨੇ ਸੋਮਨਾਥ ਭਾਰਤੀ।
ਕੋਮਲ ਭਾਰਤੀ ਐਡਵੋਕੇਟ ਹੈ।